nangal police ਨੇ ਬੀਤੀ ਰਾਤ ਚਾਰ ਨੌਜਵਾਨਾਂ ਨੂੰ ਰਾਉਂਡ ਅਪ ਕੀਤਾ ਹੈ ਪਿੰਡ ਬਰਾਰੀ ਵਾਰਡ ਨੰਬਰ ਤੇਰਾਂ ਤੋਂ। ਇਸ ਸਬੰਧ ਦੇ ਵਿੱਚ ਜਾਣਕਾਰੀ ਦਿੰਦੇ ਹੋਏ ਇੰਸਪੈਕਟਰ ਰਾਹੁਲ ਸ਼ਰਮਾ ਨੇ ਦੱਸਿਆ ਕਿ ਪੁਲਿਸ ਨੂੰ ਗੁਪਤ ਸੂਚਨਾ ਦੇ ਆਧਾਰ ਤੇ ਛਾਪੇਮਾਰੀ ਕੀਤੀ ਹੈ, ਜਿਸ ਦੌਰਾਨ ਉਹਨਾਂ ਨੇ ਚਾਰ ਨੌਜਵਾਨਾਂ ਨੂੰ ਨਸ਼ੀਲੇ ਪਦਾਰਥ ਦੇ ਸਮੇਤ ਗ੍ਰਿਫਤਾਰ ਕੀਤਾ ਹੈ। ਸੋ ਅੱਜ ਉਹਨਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲਿਆ ਜਾਏਗਾ।
ਸਾਰਿਆਂ ਨੂੰ। ਇੱਕ ਨਾ ਕੱਲ੍ਹ ਐਫ ਆਈ ਆਰ ਨੰਬਰ ਇੱਕ ਸੌ ਇਕਾਹਠ ਡੇਟਡ ਉੱਨੀ ਗਿਆਰਾਂ ਵੀਹ ਸੌ ਚੌਵੀ ਅੰਡਰ ਸੈਕਸ਼ਨ ਬਾਈ ਇਕਾਹਠ ਪਚਾਸੀ ਐਨ ਡੀ ਪੀ ਐਸ ਤੇ ਰਜਿਸਟਰਡ ਹੋਈ ਸੀ। ਇਹਦੇ ਵਿੱਚ ਕੱਲ੍ਹ ਅਸੀਂ ਅ, ਕੁਦਰਤੀ ਮੇਰੀ ਟੀਮ ਵੀ ਅਤੇ ਮੈਂ ਵੀ ਉੱਧਰ ਬਰਾਰੀ ਪਿੰਡ ਦੇ ਵਿੱਚ ਇੱਕ ਵਾਰਡ ਡਿਫੈ ਵਿਲੇਜ ਵਾਰਡ ਡਿਫੈਂਸ ਕਮੇਟੀ ਦੀ ਜਿਹੜੀ ਉਹ ਮੀਟਿੰਗ ਕਰਨ ਗਏ ਸੀ, ਤਾਂ ਉੱਥੇ ਇਨਫੋਰਮੇਸ਼ਨ ਮਿਲੀ ਕਿ ਇੱਦਾਂ ਇੱਦਾਂ ਬੰਦੇ ਸਾਡੀ ਟੀਮ ਨੂੰ ਏ ਐਸ I Mehar Singh ਨੂੰ ਲੀਡ ਕਰਦੇ ਸੀ ਅਤੇ ਉੱਥੇ ਕੀ ਉੱਥੇ ਇੱਕ ਆਮ ਆਦਮੀ ਕਲੀਨਿਕ ਹੈ, ਉਹਦੇ ਨਾਲ ਇੱਕ ਖੰਡਰ ਹੈ, ਖੰਡਰ ਦੇ ਵਿੱਚ ਕਿ ਕੁਛ ਬੰਦੇ ਜਿਹੜੇ ਹੈਗੇ ਇੱਥੇ ਨਸ਼ਾ ਕਰਦੇ ਨੇ। ਤਾਂ ਜਦੋਂ ਉੱਥੇ ਦੇਖਿਆ ਗਿਆ ਤਾਂ ਇਨਫੋਰਮੇਸ਼ਨ ਸਹੀ ਸੀ ਅਤੇ ਉੱਥੇ ਜਾ ਕੇ ਉਹਨਾਂ ਨੂੰ ਕਾਬੂ ਕੀਤਾ ਗਿਆ ਅਤੇ ਉਹਨਾਂ ਕੋਲ ਜਿਹੜੇ ਹੈਗੇ ਕਰੀਬ ਜਿਹੜਾ ਹੈਗਾ ਉੱਨੀ ਗ੍ਰਾਮ ਜਿਹੜਾ ਹੈਗਾ ਜੀ ਉਹ ਨਸ਼ੀਲਾ ਪਦਾਰਥ ਜਿਹੜਾ ਉਹ ਬਰਾਮਦ ਕੀਤਾ। ਇਹਦੇ ਵਿੱਚ ਕੁੱਲ ਚਾਰ ਦੋਸ਼ੀ ਤੇ ਜੀ, ਅਤੇ ਇੱਕ ਦਾ ਨਾਮ ਸੀ ਕਿ ਦੁਰਗਾ ਰਾਮ ਜੋ ਮੰਦਰ ਭਨਾਮ ਦੇ ਵਿੱਚ ਹੈ, ਇੱਕ ਦਾ ਹੈਗਾ ਅਮਿਤ ਭੱਟ, ਇਹ ਨਾਨਕਰਾ ਸ਼ਿਵ ਮੰਦਰ ਦੇ ਵਿੱਚ ਹੈ, ਅਤੇ ਇੱਕ ਹਰਕਮਲ ਹੈ, ਉਹ ਪਿੰਡ ਬਰਾਰੀ ਦਾ ਹੀ ਰਹਿਣ ਵਾਲਾ ਹੈ, ਅਤੇ ਇੱਕ ਪ੍ਰਿੰਸ ਰਾਣਾ ਹੈ ਪਿੰਡ ਭਲਾਣ ਦਾ। ਪ੍ਰਿੰਸ ਰਾਣੇ ਖਿਲਾਫ ਪਹਿਲਾਂ ਵੀ ਇੱਕ ਲੜਾਈ ਝਗੜੇ ਦਾ ਜਿਹੜਾ ਮੁਕੱਦਮਾ ਉਹ ਦਰਜ ਸੀ ਜੀ। ਤਾਂ ਮਤਲਬ ਇਹ ਕਾਫੀ ਅਤੇ ਜਿਹੜਾ ਇਹ ਆਪਰੇਸ਼ਨ ਹੈ ਤੁਹਾਨੂੰ ਪਤਾ ਹੀ ਹੈ, ਕੱਲ੍ਹ ਮੀਡੀਆ ਵੀ ਉੱਥੇ ਆ ਗਿਆ ਸੀ, ਲਾਈਵ ਦੀ ਤਰ੍ਹਾਂ ਹੋਇਆ ਸਾਰਾ ਆਪਰੇਸ਼ਨ ਇਹ। ਤਾਂ ਮਤਲਬ ਇਹਦੇ ਵਿੱਚ ਜਿਹੜਾ ਲੋਕਾਂ ਨੂੰ ਸਹਿਯੋਗ ਵੀ ਮਿਲਿਆ ਕਿ ਪੁਲਿਸ ਨੇ ਇੱਕੋ ਦਮ ਮੌਕੇ 'ਤੇ ਹੀ ਨਸ਼ਾ ਛੁਡਾਊ ਨਸ਼ੇ ਦੇ ਵਿਰੁੱਧ ਜਿਹੜੀ ਅਪੀਲ ਅਸੀਂ ਚਲਾਈ ਹੈ ਉਹ ਨਾਲ ਦੀ ਨਾਲ ਹੀ ਇੱਕ ਪ੍ਰੋਗਰੈਸ ਹੋਈ ਹੈ। ਤਾਂ ਮਤਲਬ ਸ਼ਹਿਰ ਦੇ ਵਿੱਚ ਇਹਦਾ ਚੰਗਾ ਮੈਸੇਜ ਗਿਆ ਅਤੇ ਮੈਂ ਮੀਡੀਆ ਦਾ ਵੀ ਸਾਰੇ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਉੱਥੇ ਜਾ ਕੇ ਸਪੋਰਟ ਵੀ ਕੀਤਾ ਪੁਲਿਸ ਨੂੰ ਅਤੇ ਕਾਰਵਾਈ ਵੀ ਕੀਤੀ।
ਇਸ ਤੋਂ ਇਲਾਵਾ ਕੁਝ ਹੋਰ ਵੀ ਹੋਇਆ ਜੀ, ਕੈਸ਼ ਵਗੈਰਾ ਜਾਂ ਇੱਕ ਕੰਡਾ ਵੀ ਦੱਸਿਆ ਗਿਆ?
ਹਾਂ ਜ਼ਰੂਰ ਜੀ, ਇਹਨਾਂ ਕੋਲ ਇੱਕ ਕੰਡਾ ਵੀ ਜਿਹੜਾ ਹੈਗਾ ਤੋਲਣੇ ਵਾਲਾ, ਹੋ ਸਕਦਾ ਇਹ ਸੇਲ ਸੇਲ ਲਈ ਯੂਜ਼ ਕਰਦੇ ਹੋਣ, ਇੱਕ ਕੰਡਾ ਵੀ ਬਰਾਮਦ ਹੋਇਆ।
ਕੋਈ ਕੋਰਟ 'ਚ ਪੇਸ਼ ਕੀਤੇ ਸਰ ਇਹ?
ਤੇ ਸਰ ਇਹ ਮੰਨੇ ਨਹੀਂ ਹੈ ਕਿ ਹੁਣ ਤੱਕ ਇਹ ਮੰਨੇ ਹੈ ਕਿਸੇ ਚੀਜ਼ ਨੂੰ ਕਿ ਇਹ ਜਿਹੜਾ ਵੇਚਣ ਦਾ ਕੰਮ ਵੀ ਕਰਦੇ ਸੀ?
ਹਾਂਜੀ, ਦੇਖੋ ਹਾਲੇ ਇਨਵੈਸਟੀਗੇਸ਼ਨ ਚੱਲ ਰਹੀ ਜੀ, ਉਹਦੇ ਰਿਗਾਰਡਿੰਗ ਜਿਹੜਾ ਅਸੀਂ ਪੁਲਿਸ ਰਿਮਾਂਡ ਲਿਖਿਆ ਕੋਰਟ ਦੇ ਵਿੱਚ, ਤਾਂ ਅਸੀਂ ਪੁਲਿਸ ਰਿਮਾਂਡ ਤੋਂ ਬਾਅਦ ਜਿਹੜੀ ਅਗਲੀ।